ਸੋ ਹਾਂਜੀ, ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮੈਂ ਆਪ ਜੀ ਦਾ ਸਵਾਗਤ ਕਰਦਾ ਜੀ ਆਪਣੇ ਚੈਨਲ ElevenHstudy ਤੇ ਜੀ। ਸੋ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫੋਲੋ ਕਰੋ ਤੇ ਆਪਣੇ ਫਰੈਂਡਸ ਨਾਲ ਸ਼ੇਅਰ ਕਰੋ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਪੰਜਾਬ ਜੀਕੇ ਦੀਆਂ ਜੋ ਕਲਾਸਿਸ ਨੇ ਉਹ ਸ਼ੁਰੂ ਕੀਤੀਆਂ ਹੋਈਆਂ ਹਨ। ਅ ਪੰਜਾਬ ਜੀਕੇ ਚ ਆਪਾਂ ਗੁਰੂ ਪੀਰੀਅਡ ਬਾਰੇ ਪੜ੍ਹ ਰਹੇ ਹਾਂ ਜੀ। ਸੋ ਅੱਜ ਆਪਾਂ ਛੇਵੇਂ ਗੁਰੂ Guru ਹਰਗੋਬਿੰਦ ਸਿੰਘ ਜੀ ਬਾਰੇ ਪੜਾਂਗੇ ਜੀ। ਸੋ ਜੋ ਆ ਕਲਾਸਿਸ ਨੇ, ਇਹਨਾਂ 'ਚ ਇੰਪੋਰਟੈਂਟ ਇੰਪੋਰਟੈਂਟ ਜੋ ਜੋ ਪੁਆਇੰਟ ਨੇ, ਆਪਾਂ ਉਹਨਾਂ ਬਾਰੇ ਡਿਸਕਸ ਕਰਦੇ ਹਾਂ ਜੀ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫੋਲੋ ਕਰੋ ਤੇ ਆਪਣੇ ਭੈਣ ਭਰਾਵਾਂ ਨਾਲ ਸ਼ੇਅਰ ਕਰੋ। ਆਪਣਾ ਟੈਲੀਗ੍ਰਾਮ ਤੇ ਵੀ ਚੈਨਲ ਬਣਿਆ ਹੋਇਆ ਜੀ, ਉਸ ਉੱਤੇ ਆਪਾਂ ਵੀਡੀਓ ਤੇ ਪੀਡੀਐਫ ਸ਼ੇਅਰ ਕਰਦੇ ਹਾਂ ਜੀ। ਸੋ ਉਸ ਨੂੰ ਵੀ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ ਜੀ, ਠੀਕ ਹੈ ਜੀ। ਸੋ ਆਪਾਂ ਅੱਜ ਸ਼ੁਰੂ ਕਰਦੇ ਹਾਂ ਜੀ ਸਿੱਖਾਂ ਦੇ ਛੇਵੇਂ ਗੁਰੂ Guru ਹਰਗੋਬਿੰਦ ਸਿੰਘ ਜੀ ਬਾਰੇ, ਠੀਕ ਹੈ ਜੀ। ਸੋ ਆਪਾਂ ਨੂੰ ਸਭ ਨੂੰ ਪਤਾ ਹੈ ਜੀ, ਸਿੱਖਾਂ ਦੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ, ਦੂਏ ਗੁਰੂ ਦੂਜੇ ਗੁਰੂ ਜੀ ਗੁਰੂ ਜੀ ਗੁਰੂ ਅੰਗਦ ਦੇਵ ਜੀ, ਤੀਜੇ ਗੁਰੂ ਗੁਰੂ ਅਮਰਦਾਸ ਜੀ, ਚੌਥੇ ਗੁਰੂ ਰਾਮਦਾਸ ਜੀ ਤੇ ਪੰਜਵੇਂ ਗੁਰੂ ਅਰਜਨ ਦੇਵ ਜੀ ਤੇ ਅਰਜਨ ਦੇਵ ਜੀ ਤੋਂ ਬਾਅਦ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ, ਠੀਕ ਹੈ। ਸੋ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਜੋ ਸੀਗੇ, ਉਹ ਸਿੱਖਾਂ ਦੇ ਛੇਵੇਂ ਗੁਰੂ ਸਨ, ਠੀਕ ਹੈ ਜੀ। ਸੋ ਹਰਗੋਬਿੰਦ ਸਿੰਘ ਜੀ ਮਹਾਰਾਜ ਜੋ ਸੀਗੇ, ਉਹ ਸਿੱਖਾਂ ਦੇ ਛੇਵੇਂ ਗੁਰੂ ਸਨ, ਠੀਕ ਹੈ ਜੀ। ਸ੍ਰੀ ਹਰਗੋਬਿੰਦ ਸਿੰਘ ਜੀ ਦਾ ਜਨਮ ਕਦੋਂ ਹੋਇਆ ਸੀਗਾ? ਠੀਕ ਹੈ ਜੀ। ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦਾ ਜਨਮ ਚੌਦਾਂ ਜੂਨ ਪੰਦਰਾਂ ਸੌ ਪਚਾਨਵੇਂ ਈਸਵੀ ਵਿੱਚ ਹੋਇਆ ਸੀਗਾ, ਠੀਕ ਹੈ ਜੀ। ਸੋ ਇਹਨਾਂ ਦਾ ਜਨਮ ਹੋਇਆ ਕਿੱਥੇ ਸੀਗਾ ਜੀ? ਇਹਨਾਂ ਦਾ ਜਨਮ ਸਥਾਨ ਸੀਗਾ, ਜਿੱਥੇ ਇਹਨਾਂ ਦਾ ਜਨਮ ਹੋਇਆ, ਉਹ ਸੀਗੀ ਗੁਰੂ ਕੀ ਵਡਾਲੀ। ਗੁਰੂ ਕੀ ਵਡਾਲੀ ਜੋ ਕਿ ਅੱਜ ਕੱਲ੍ਹ ਅੰਮ੍ਰਿਤਸਰ 'ਚ ਹੈ ਜੀ, ਠੀਕ ਹੈ ਜੀ। ਇਹਨਾਂ ਦਾ ਗੁਰੂ ਕੀ ਵਡਾਲੀ 'ਚ ਜਨਮ ਹੋਇਆ ਤੇ ਇਹਨਾਂ ਦੇ ਮਾਤਾ ਪਿਤਾ ਦਾ ਨਾਮ ਸੀਗਾ ਜੀ, ਮਾਤਾ ਦਾ ਨਾਮ ਸੀਗਾ ਮਾਤਾ ਗੰਗਾ ਦੇਵੀ ਜੀ ਅਤੇ ਗੁਰੂ ਦਾ ਅਤੇ ਪਿਤਾ ਦਾ ਨਾਮ ਸੀਗਾ ਗੁਰੂ ਅਰਜਨ ਦੇਵ ਜੀ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਆ ਜਾਂਦਾ ਮੁੱਢਲੀ ਸਿੱਖਿਆ, ਠੀਕ ਹੈ ਜੀ। ਸੋ ਇਹਨਾਂ ਨੇ ਆਪਣੀ ਜੋ ਮੁੱਢਲੀ ਸਿੱਖਿਆ ਸੀਗੀ, ਉਹ ਭਾਈ ਗੁਰਦਾਸ ਤੇ ਬਾਬਾ ਬੁੱਢਾ ਜੀ ਤੋਂ ਸਿੱਖੀ, ਠੀਕ ਹੈ ਜੀ। ਤੇ ਭਾਈ ਗੁਰਦਾਸ ਜੀ ਜੋ ਸੀਗੇ, ਉਹਨਾਂ ਤੋਂ ਇਹਨਾਂ ਨੇ ਧਾਰਮਿਕ ਗ੍ਰੰਥ ਧਾਰਮਿਕ ਗ੍ਰੰਥਾਂ ਦੀ ਗਿਆਨ ਗਿਆਨ ਦਾ ਗਿਆਨ ਪ੍ਰਾਪਤ ਕੀਤਾ ਤੇ ਬਾਬਾ ਬੁੱਢਾ ਜੀ ਨੇ ਇਹਨਾਂ ਨੂੰ ਤਲਵਾਰਬਾਜ਼ੀ ਤੇ ਤੀਰਅੰਦਾਜ਼ੀ ਸਿਖਾਈ, ਠੀਕ ਹੈ ਜੀ। ਸੋ ਇੱਥੋਂ ਵੀ ਉਹ ਕੁਐਸਚਨ ਬਣਦਾ ਵੀ ਇਹਨਾਂ ਦੀ ਜੋ ਸਿੱਖਿਆ ਸੀਗੀ, ਉਹ ਕਿਹਨਾਂ ਕਿਹਨਾਂ ਤੋਂ ਮਿਲੀ? ਭਾਈ ਗੁਰਦਾਸ ਜੀ ਤੋਂ ਮਿਲੀ ਤੇ ਬਾਬਾ ਬੁੱਢਾ ਜੀ ਤੋਂ ਮਿਲੀ, ਠੀਕ ਹੈ ਜੀ। ਸੋ ਆਹ ਦੋ ਪੁਆਇੰਟ ਵੀ ਯਾਦ ਰੱਖਿਓ ਜੀ ਨਾਲ।
ਅੱਗੇ ਆ ਗਈ ਜੀ ਆਪਣੇ ਕੋਲ ਛੇ ਨੰਬਰ ਪੁਆਇੰਟ, ਕਹਿੰਦਾ ਗੁਰੂ ਹਰਗੋਬਿੰਦ ਸਿੰਘ ਜੀ ਨੂੰ ਕਿਹੜੀ ਕਿਹੜੀ ਭਾਸ਼ਾ ਦਾ ਗਿਆਨ ਸੀਗਾ? ਗੁਰੂ ਹਰਗੋਬਿੰਦ ਸਿੰਘ ਜੀ ਸੀਗੇ ਜੋ ਉਸ ਉਹ ਸੀ, ਉਹਨਾਂ ਨੂੰ ਕਿਹੜੀ ਕਿਹੜੀ ਭਾਸ਼ਾ ਦਾ ਗਿਆਨ ਸੀਗਾ? ਉਹਨਾਂ ਨੂੰ ਸੰਸਕ੍ਰਿਤ ਦਾ ਗਿਆਨ ਸੀਗਾ ਜੀ, ਠੀਕ ਹੈ ਜੀ। ਉਹਨਾਂ ਨੂੰ ਸੰਸਕ੍ਰਿਤ ਦਾ ਗਿਆਨ ਸੀਗਾ, ਫਾਰਸੀ ਦਾ ਗਿਆਨ ਸੀਗਾ ਅਤੇ ਪੰਜਾਬੀ ਦਾ ਗਿਆਨ ਸੀਗਾ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਆ ਜਾਂਦਾ ਆਪਣੇ ਕੋਲ, ਕਹਿੰਦਾ ਗੁਰੂ ਹਰਗੋਬਿੰਦ ਸਿੰਘ ਜੀ ਦੇ ਸੁਪੁੱਤਰਾਂ ਦੇ ਨਾਮ, ਠੀਕ ਹੈ ਜੀ। ਸੋ ਇੱਥੇ ਬਹੁਤ ਇੰਪੋਰਟੈਂਟ ਆ ਵੀ ਕਈ ਵਾਰ ਇਦਾਂ ਸਵਾਲ ਬਣ ਜਾਂਦਾ ਵੀ ਜਿਹੜਾ ਗੁਰੂ ਤੇਗ ਬਹਾਦਰ ਜੀ ਸੀਗੇ, ਉਹ ਕਿਹਦੇ ਸੁਪੁੱਤਰ ਸਨ, ਠੀਕ ਹੈ ਜੀ। ਸੋ ਇੱਥੇ ਤੋਂ ਪਤਾ ਲੱਗਦਾ ਵੀ ਆਪਾਂ ਕਿੰਨਾ ਡੀਪਲੀ ਪੜ੍ਹ ਰਹੇ ਹਾਂ ਜਾਂ ਕਿੰਨਾ ਡੀਪਲੀ ਕੁਐਸਚਨ ਪੁੱਛਿਆ ਜਾਂਦਾ, ਠੀਕ ਹੈ ਜੀ। ਸੋ ਗੁਰੂ ਤੇਗ ਬਹਾਦਰ ਜੀ ਜੋ ਨੌਵੇਂ ਪਾਤਸ਼ਾਹ ਜੀ ਬਣਨਗੇ ਅੱਗੇ ਜਾ ਕੇ, ਉਹ ਉਹ ਗੁਰੂ ਹਰਗੋਬਿੰਦ ਸਿੰਘ ਜੀ ਦੇ ਪੁੱਤਰ ਸਨ, ਠੀਕ ਹੈ ਜੀ। ਸੋ ਸੂਰਜਮੱਲ ਜੀ, ਅਨੀ ਰਾਏ ਅਤੇ ਅਟਲ ਰਾਏ ਅਤੇ ਸੂਰਜਮੱਲ ਅਤੇ ਤੇਗ ਬਹਾਦਰ ਜੀ, ਆਹ ਚਾਰੇ ਗੁਰੂ ਗੋਬਿੰਦ ਸਿੰਘ ਜੀ, ਗੁਰੂ ਹਰਗੋਬਿੰਦ ਸਿੰਘ ਜੀ ਦੇ ਸੁਪੁੱਤਰ ਸਨ, ਠੀਕ ਹੈ ਜੀ। ਸੋ ਆਹ ਬਹੁਤ ਇੰਪੋਰਟੈਂਟ ਪੁਆਇੰਟ ਹੈ, ਇਸ ਨੂੰ ਯਾਦ ਰੱਖਿਓ। ਅੱਗੇ ਆ ਗਿਆ ਆਪਣੇ ਕੋਲ, ਕਹਿੰਦਾ ਜਦੋਂ ਆਪ ਜੀ ਨੂੰ ਗੁਰਗੱਦੀ ਪ੍ਰਾਪਤ ਹੋਈ, ਉਸ ਸਮੇਂ ਆਪ ਜੀ ਦੀ ਉਮਰ ਕਿੰਨੀ ਸੀਗੀ, ਠੀਕ ਹੈ ਜੀ। ਗੁਰੂ ਅਰਜਨ ਦੇਵ ਜੀ ਨੂੰ ਜਦੋਂ ਤੱਤੀ ਤਵੀ ਤੇ ਬਹਾ ਬਿਠਾ ਕੇ ਜਹਾਂਗੀਰ ਵੱਲੋਂ ਸ਼ਹੀਦ ਕੀਤਾ ਜਾਂਦਾ ਹੈ, ਉਸ ਤੋਂ ਬਾਅਦ ਜਦੋਂ ਗੁਰੂ ਹਰਗੋਬਿੰਦ ਸਿੰਘ ਜੀ ਨੂੰ ਗੁਰਗੱਦੀ ਪ੍ਰਾਪਤ ਹੁੰਦੀ ਹੈ ਜੀ, ਉਦੋਂ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਦੀ ਜੋ ਉਮਰ ਸੀਗੀ, ਉਹ ਕਿੰਨੀ ਸੀਗੀ? ਗਿਆਰਾਂ ਸਾਲ ਸੀਗੀ, ਠੀਕ ਹੈ ਜੀ। ਸੋ ਆਹ ਬਹੁਤ ਇੰਪੋਰਟੈਂਟ ਕੁਐਸਚਨ ਹੈ ਜੀ, ਕਿਉਂਕਿ ਸਾਲਾਂ ਚੋਂ ਗੁਰੂ ਗੋਬਿੰਦ ਸਿੰਘ ਜੀ, ਸ਼੍ਰੀ ਹਰਕ੍ਰਿਸ਼ਨ ਜੀ ਤੇ ਗੁਰੂ ਹਰਗੋਬਿੰਦ ਸਿੰਘ ਜੀ ਦੀ ਜੋ ਗੁਰਗੱਦੀ ਸੀਗੀ, ਉਹਨਾਂ ਦੀ ਉਮਰਾਂ ਬਾਰੇ ਪੁੱਛਿਆ ਜਾਂਦਾ ਹੈ, ਠੀਕ ਹੈ ਜੀ। ਸੋ ਅੱਗੇ ਆ ਗਿਆ, ਕਹਿੰਦੇ ਗੁਰੂ ਹਰਗੋਬਿੰਦ ਸਿੰਘ ਜੀ ਨੇ ਦੋ ਤਲਵਾਰਾਂ ਧਾਰਨ ਕੀਤੀਆਂ ਸਨ, ਠੀਕ ਹੈ ਜੀ। ਆਪਾਂ ਸਭ ਨੂੰ ਪਤਾ ਜੀ, ਗੁਰੂ ਹਰਗੋਬਿੰਦ ਸਿੰਘ ਜੀ ਨੇ ਮੀਰੀ ਅਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਸਨ। ਉਹਨਾਂ ਚੋਂ ਜੋ ਪੀਰੀ ਦੀ ਜੋ ਪੀਰੀ ਦੀ ਤਲਵਾਰ ਸੀਗੀ, ਉਹਦਾ ਅਰਥ ਸੀਗਾ ਆਰਥਿਕ ਅਰਥ ਸੀਗਾ ਆਤਮਿਕ ਸ਼ਕਤੀ, ਠੀਕ ਹੈ ਜੀ। ਉਹਦਾ ਅਰਥ ਸੀਗਾ ਜੋ ਪੀਰੀ ਦੀ ਤਲਵਾਰ ਸੀਗੀ ਆਤਮਿਕ ਸ਼ਕਤੀ, ਅਤੇ ਦੂਜੀ ਮੀਰੀ ਦੀ ਜੋ ਤਲਵਾਰ ਸੀਗੀ, ਉਹਦਾ ਸਿੱਖਾਂ ਉਹਦਾ ਅਰਥ ਸੀਗਾ ਸਿੱਖਾਂ ਉੱਪਰ ਰਾਜ ਨੂੰ ਦਰਸਾਉਣਾ, ਠੀਕ ਹੈ ਜੀ। ਸੋ ਇਸ ਤੋਂ ਬਾਅਦ ਆ ਜਾਂਦਾ ਜੀ ਆਪਣੇ ਕੋਲ, ਕਹਿੰਦਾ ਸ਼੍ਰੀ ਗੁਰੂ ਹਰ ਹਰਗੋਬਿੰਦ ਸਿੰਘ ਜੀ ਦਾ ਗੁਰੂ ਕਾਲ ਕੀ ਸੀਗਾ, ਠੀਕ ਹੈ ਜੀ। ਸੋ ਸੋਲਾਂ ਸੌ ਸੋਲਾਂ ਸੌ ਛੇ ਈਸਵੀ ਤੋਂ ਲੈ ਕੇ ਸੋਲਾਂ ਸੌ ਪੰਤਾਲੀ ਈਸਵੀ ਤੱਕ ਗੁਰੂ ਹਰਗੋਬਿੰਦ ਸਿੰਘ ਜੀ ਗੁਰਗੱਦੀ ਤੇ ਬੈਠੇ, ਠੀਕ ਹੈ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਤੋਂ ਬਾਅਦ। ਅੱਗੇ ਆ ਜਾਂਦਾ, ਕਹਿੰਦਾ ਗੁਰੂ ਹਰਗੋਬਿੰਦ ਸਿੰਘ ਜੀ ਦੇ ਸਮੇਂ ਤੱਕ ਸਿੱਖਾਂ ਦੇ ਤੀਰਥ ਸਥਾਨ ਕਿਹੜੇ ਕਿਹੜੇ ਬਣ ਚੁੱਕੇ ਸਨ, ਠੀਕ ਹੈ ਜੀ। ਸਭ ਨੂੰ ਪਤਾ ਜੀ ਆਪਾਂ ਨੂੰ, ਗੋਇੰਦਵਾਲ ਸਾਹਿਬ ਬਣ ਚੁੱਕਿਆ ਸੀਗਾ, ਅੰਮ੍ਰਿਤਸਰ ਰਾਮਦਾਸ ਜੀ ਨੇ ਬਣਾ ਬਣਾ ਦਿੱਤਾ ਸੀਗਾ, ਤਰਨਤਾਰਨ ਬਣਾ ਦਿੱਤਾ ਸੀਗਾ ਜੀ, ਤਰਨਤਾਰਨ ਤੋਂ ਬਾਅਦ ਕਰਤਾਰਪੁਰ ਸਾਹਿਬ, ਠੀਕ ਹੈ ਜੀ। ਦੁਬਾਰੇ ਮੈਂ ਦੱਸ ਦਿੰਦਾ, ਗੋਇੰਦਵਾਲ ਸਾਹਿਬ, ਗੋਇੰਦਵਾਲ ਸਾਹਿਬ ਤੋਂ ਬਾਅਦ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਬਾਅਦ ਤਰਨਤਾਰਨ, ਤਰਨਤਾਰਨ ਤੋਂ ਬਾਅਦ ਕਰਤਾਰਪੁਰ ਜੀ, ਠੀਕ ਹੈ ਜੀ। ਸੋ ਆਹ ਸਿੱਖਾਂ ਦੇ ਜੋ ਧਾਰਮਿਕ ਸਥਾਨ ਸੀਗੇ, ਉਹ ਬਣ ਚੁੱਕੇ ਸਨ, ਠੀਕ ਹੈ ਜੀ।
ਸਭ ਤੋਂ ਪਹਿਲਾਂ ਕਲਗੀ ਕਿਹੜੇ ਮਹਾਰਾਜ ਜੀ ਨੇ ਸਜਾਈ ਸੀਗੀ? ਇੱਥੋਂ ਵੀ ਕੁਐਸਚਨ ਬਣਦਾ। ਸੋ ਆਪਾਂ ਨੂੰ ਸਭ ਨੂੰ ਪਤਾ ਹੋਣਾ ਚਾਹੀਦਾ ਹੈ, ਗੁਰੂ ਹਰਗੋਬਿੰਦ ਸਿੰਘ ਜੀ ਨੇ ਸਭ ਤੋਂ ਪਹਿਲਾਂ ਕਲਗੀ, ਤਖਤ, ਛਤਰ ਤੇ ਦੋ ਤਲਵਾਰਾਂ ਧਾਰਨ ਕੀਤੀਆਂ ਸਨ, ਠੀਕ ਹੈ ਜੀ। ਸੋ ਇੱਥੇ ਤੋਂ ਸਿੱਖ ਰਾਜ ਦਾ ਜੋ ਹਕੂਮਤ ਦਾ ਸੀਗਾ, ਉਹ ਸ਼ੁਰੂ ਹੋ ਗਿਆ ਸੀਗਾ, ਰਾਜ ਸ਼ੁਰੂ ਹੋ ਗਿਆ ਸੀਗਾ, ਠੀਕ ਹੈ ਜੀ। ਸੋ ਮਹਾਰਾਜ ਜੀ ਨੇ ਤਖਤ, ਛਤਰ ਅਤੇ ਕਲੰਗੀ ਅਤੇ ਦੋ ਤਲਵਾਰਾਂ ਧਾਰਨ ਕੀਤੀਆਂ ਸਨ ਤੇ ਮੁਗਲਾਂ ਦੇ ਨਾਲ ਲੜਨ ਵਾਸਤੇ, ਠੀਕ ਹੈ ਜੀ। ਸੋ ਇਹ ਉਸ ਤੋਂ ਬਾਅਦ ਆ ਜਾਂਦਾ ਹੈ ਆਪਣੇ ਕੋਲ, ਕਹਿੰਦਾ ਗੁਰੂ ਹਰਗੋਬਿੰਦ ਸਿੰਘ ਜੀ ਨੇ ਅਕਾਲ ਤਖਤ ਸਾਹਿਬ ਦਾ ਨਿਰਮਾਣ ਇਸ ਤੇ ਕਾਰਜ ਪੂਰਾ ਕਦੋਂ ਕੀਤਾ ਸੀਗਾ? ਠੀਕ ਹੈ, ਨਿਰਮਾਣ ਕਰਵਾਇਆ ਸੀਗਾ ਤੇ ਕਾਰਜ ਦਾ ਕਦੋਂ ਪੂਰਾ ਸੀਗਾ, ਠੀਕ, ਕਦੋਂ ਹੋਇਆ ਸੀਗਾ? ਸੋਲਾਂ ਸੌ ਨੌਂ ਈਸਵੀ ਵਿੱਚ Guru HARGOBIND SAHIB ji ਨੇ ਅਕਾਲ ਤਖਤ ਸਾਹਿਬ ਦੀ ਜੋ ਉਸਾਰੀ ਸੀਗੀ, ਉਸ ਦਾ ਕਾਰਜ ਪੂਰਾ ਕਰਵਾਇਆ ਸੀਗਾ, ਠੀਕ ਹੈ ਜੀ। ਸੋ ਅਕਾਲ ਤਖਤ ਦਾ ਜੋ ਅਰਥ ਹੈ, ਉਹ ਹੈ ਈਸ਼ਵਰ ਦੀ ਗੱਦੀ, ਠੀਕ ਹੈ, ਪ੍ਰਮਾਤਮਾ ਦੀ ਗੱਦੀ ਜਾਂ ਅਕਾਲ ਪੁਰਖ ਦੀ ਗੱਦੀ ਕਹਿ ਸਕਦੇ ਹਾਂ ਆਪਾਂ, ਠੀਕ ਹੈ ਜੀ, ਜਿੱਥੋਂ ਸਿੱਖ ਕੌਮ ਨੂੰ ਫਰਮਾਨ ਜਾਰੀ ਹੁੰਦੇ ਨੇ, ਠੀਕ ਹੈ ਜੀ। ਸੋ ਅੱਗੇ ਆ ਕੇ ਕਹਿੰਦਾ ਗੁਰੂ ਹਰਗੋਬਿੰਦ ਸਾਹਿਬ ਦੁਆਰਾ ਨਿਯੁਕਤ ਦੋ ਵੀਰ ਰਸੀ ਜੋ ਗਾਉਣ ਵਾਲੇ ਗਵੱਈਏ ਸਨ, ਉਹ ਕਿਹੜੇ ਕਿਹੜੇ ਸਨ? ਅਬਦੁੱਲਾ ਤੇ ਨੱਥਾ ਮੱਲ ਜੋ ਸੀਗੇ ਗੁਰੂ ਹਰਗੋਬਿੰਦ ਸਿੰਘ ਜੀ ਦੇ ਦਰਬਾਰ ਦੇ ਜੋ ਵੀਰ ਰਸ ਗਾਉਣ ਵਾਲੇ ਗਵੱਈਏ ਸਨ, ਉਹ ਦੋ ਨੱਥਾ ਤੇ ਅਬਦੁੱਲਾ ਸਨ, ਠੀਕ ਹੈ ਜੀ। ਸੋ ਅੱਗੇ ਆ ਜਾਓ। ਅੱਗੇ ਆ ਕੇ ਕਹਿੰਦਾ ਜੀ ਆਪ ਜੀ ਨੇ ਇੱਕ ਨਗਰ ਵਸਾਇਆ ਤੇ ਉਸ ਦਾ ਨਾਮ ਰੱਖਿਆ ਕਿਰਤਪੁਰ, ਠੀਕ ਹੈ। ਕਿਰਤਪੁਰ ਦੇ ਸ਼ਬਦ ਕੀ ਹਨ? ਠੀਕ ਹੈ। ਸੋ ਗੁਰੂ ਹਰਗੋਬਿੰਦ ਸਿੰਘ ਜੀ ਨੇ ਸੋ ਗੁਰੂ ਹਰਗੋਬਿੰਦ ਸਿੰਘ ਜੀ ਨੇ ਜੋ ਨਗਰ ਵਸਾਇਆ ਕਿਰਤਪੁਰ, ਤੇ ਉਹਦਾ ਨਾਮ ਸੀਗਾ, ਉਹਦੇ ਨਾਮ ਦਾ ਅਰਥ ਸੀਗਾ, ਜੋ ਨਾਮ ਦੇ ਅਰਥ ਸੀਗਾ ਉਹ ਸੀਗਾ ਈਸ਼ਵਰ ਦੀ ਕਿਰਤੀ ਕਰ ਕਿਰਤੀ ਵਾਲਾ ਸਥਾਨ, ਠੀਕ ਹੈ ਜੀ। ਸੋ ਕਿਰਤਪੁਰ ਦਾ ਅਰਥ ਹੁੰਦਾ ਜੀ ਈਸ਼ਵਰ ਦੀ ਕਿਰਤੀ ਵਾਲਾ ਸਥਾਨ। ਸੋ ਉਸ ਤੋਂ ਬਾਅਦ ਆਪਾਂ ਨੂੰ ਸਭ ਨੂੰ ਪਤਾ ਵੀ ਗੁਰੂ ਹਰਗੋਬਿੰਦ ਸਿੰਘ ਜੀ ਨੂੰ ਜਹਾਂਗੀਰ ਦੁਆਰਾ ਗਵਾਲੀਅਰ ਦੇ ਕਿਲੇ ਵਿੱਚ ਨਜ਼ਰਬੰਦ ਕੀਤਾ ਗਿਆ ਸੀਗਾ, ਠੀਕ ਹੈ ਜੀ। ਸੋ ਜਦੋਂ ਇਹਨਾਂ ਨੂੰ ਛੱਡਿਆ ਗਿਆ ਤਾਂ ਆਪ ਆਪਣੇ ਨਾਲ ਬਵੰਜਾ ਰਾਜਿਆਂ ਨੂੰ ਵੀ ਨਾਲ ਰਿਹਾ ਕਰਵਾ ਕੇ ਲਿਆਏ ਸਨ ਅਤੇ ਇਹਨਾਂ ਦੀ ਰਿਹਾ ਹੋਣ ਦੀ ਖੁਸ਼ੀ 'ਚ ਪੂਰੇ ਅੰਮ੍ਰਿਤਸਰ ਸਾਹਿਬ 'ਚ ਦੀਪਮਾਲਾ ਕੀਤੀ ਗਈ ਸੀਗੀ, ਠੀਕ ਹੈ ਜੀ। ਸੋ ਇਸੀ ਕਰਕੇ ਗੁਰੂ ਹਰਗੋਬਿੰਦ ਸਿੰਘ ਜੀ ਨੂੰ ਬੰਦੀ ਛੋੜ ਬਾਬਾ ਵੀ ਕਿਹਾ ਜਾਂਦਾ, ਠੀਕ ਹੈ ਜੀ। ਸੋ ਇੱਥੋਂ ਵੀ ਕੁਐਸਚਨ ਬਣਦਾ ਉਹ ਵੀ ਬੰਦੀ ਛੋੜ ਬਾਬਾ ਕਿਹੜੇ ਗੁਰੂ ਨੂੰ ਕਿਹਾ ਜਾਂਦਾ ਜੀ? ਠੀਕ ਹੈ, ਉਹ ਕਿਹਾ ਜਾਂਦਾ ਗੁਰੂ ਹਰਗੋਬਿੰਦ ਸਿੰਘ ਜੀ ਨੂੰ ਬੰਦੀ ਛੋੜ ਬਾਬਾ ਕਿਹਾ ਜਾਂਦਾ ਜੀ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਆ ਜਾਂਦਾ ਜੀ ਮੁਗਲਾਂ ਨਾਲ ਇਹਨਾਂ ਦੇ ਸੰਬੰਧ। ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹੀਦੀ ਹੁੰਦੀ ਹੈ, ਉਸ ਤੋਂ ਬਾਅਦ ਸਿੱਖਾਂ ਤੇ ਮੁਗਲਾਂ ਦੇ ਜੋ ਸੰਬੰਧ ਸਨ ਉਹ ਕਾਫੀ ਵਿਗੜ ਚੁੱਕੇ ਸਨ, ਠੀਕ ਹੈ ਜੀ। ਸੋ ਮੁਗਲਾਂ ਤੇ ਸਿੱਖਾਂ ਵਿਚਕਾਰ ਜੋ ਪਹਿਲੀ ਲੜਾਈ ਸੀਗੀ ਉਹ ਹੋਈ ਸੀ ਸੋਲਾਂ ਸੌ ਚੌਂਤੀ ਈਸਵੀ ਨੂੰ, ਠੀਕ ਹੈ ਜੀ। ਇਸ ਲੜਾਈ ਨੂੰ ਆਪਾਂ ਅੰਮ੍ਰਿਤਸਰ ਦੀ ਲੜਾਈ ਵੀ ਕਿਹਾ ਜਾਂਦਾ ਹੈ, ਠੀਕ ਹੈ ਜੀ।
ਸੋ ਇਹ ਲੜਾਈ ਸਿੱਖਾਂ ਤੇ ਜਹਾਂ ਸ਼ਾਹਜਹਾਨ ਨਾਲ ਹੋਈ ਅਤੇ ਇੱਥੇ ਸਿੱਖਾਂ ਦੇ ਮੁਗਲਾਂ ਦੇ ਕਾਫੀ ਸੰਬੰਧ ਜੋ ਸੀਗੇ, ਮੈਂ ਤੁਹਾਨੂੰ ਪਹਿਲੇ ਜੋ ਦੱਸ ਚੁੱਕਿਆ ਵੀ ਕਾਫੀ ਖਰਾਬ ਹੋ ਚੁੱਕੇ ਸਨ, ਕਿਉਂਕਿ ਜਦੋਂ ਗੁਰੂ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੁੰਦੀ ਹੈ, ਉਸ ਤੋਂ ਬਾਅਦ ਜੋ ਸਿੱਖਾਂ ਨਾਲ ਸਿੱਖਾਂ ਦੇ ਜੋ ਮੁਗਲਾਂ ਨਾਲ ਸੰਬੰਧ ਸੀਗੇ, ਉਹ ਕਾਫੀ ਵਿਗੜ ਚੁੱਕੇ ਸਨ, ਠੀਕ ਹੈ ਜੀ। ਸੋ ਇਸ ਕਰਕੇ ਹੀ Guru ਹਰਗੋਬਿੰਦ ਸਿੰਘ ਜੀ ਨੇ ਮੀਰੀ ਅਤੇ ਪੀਰੀ ਦੀ ਤਲਵਾਰ ਧਾਰਨ ਕੀਤੀ ਸੀਗੀ, ਠੀਕ ਹੈ ਜੀ। ਸੋ ਇੱਥੋਂ ਵੀ ਕੁਐਸਚਨ ਬਣਦਾ ਜੀ ਵੀ ਜੋ ਅੰਮ੍ਰਿਤਸਰ ਦੀ ਲੜਾਈ ਹੋਈ ਸੀਗੀ, ਉਸ 'ਚ ਜੋ ਮੁਗਲਾਂ ਦੀ ਅਗਵਾਈ ਕਰ ਰਿਹਾ ਸੀਗਾ, ਉਹ ਕੌਣ ਸੀਗਾ? ਮੁਖਲਿਸ ਖਾਨ ਸੀਗਾ, ਠੀਕ ਹੈ ਜੀ। ਸੋ ਜੋ ਲੈ ਉਸ ਤੋਂ ਬਾਅਦ ਇੱਕ ਲਹਿਰਾਂ ਦੀ ਲੜਾਈ ਵੀ ਹੁੰਦੀ ਹੈ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਨਾਲ। ਸੋ ਲਹਿਰਾਂ ਦੀ ਲੜਾਈ ਦਾ ਜੋ ਜੋ ਮੇਨ ਮੁੱਦਾ ਸੀਗਾ, ਉਹ ਦੋ ਘੋੜੇ ਸੀਗੇ, ਦਿਲਬਾਗ ਅਤੇ ਗੁਲਬਾਗ, ਠੀਕ ਹੈ। ਦਿਲਬਾਗ ਤੇ ਗੁਲਬਾਗ ਦੋ ਘੋੜੇ ਸੀਗੇ ਜਿਹੜੇ ਇਸ ਯੁੱਧ ਦਾ ਮੁੱਖ ਕਾਰਨ ਬਣੇ, ਠੀਕ ਹੈ ਜੀ। ਸੋ ਇਸ ਲੜਾਈ ਵਿੱਚ ਹੀ ਜੋ ਕਾਬੁਲ ਬੇਗ ਸੀਗਾ, ਉਹਦੀ ਮੌਤ ਹੋ ਜਾਂਦੀ ਹੈ, ਠੀਕ ਹੈ ਜੀ। ਸੋ ਪੜ੍ਹ ਲਿਓ ਪੁਆਇੰਟ ਤੁਸੀਂ ਆਹ। ਮੁਗਲਾਂ ਤੇ ਸਿੱਖਾਂ ਦੀ ਜੋ ਤੀਜੀ ਲੜਾਈ ਸੀਗੀ, ਜੋ ਤੀਜਾ ਯੁੱਧ ਸੀਗਾ, ਉਹ ਸੀਗਾ ਸੋਲਾਂ ਸੌ ਪੈਂਤੀ ਚ ਹੋਇਆ, ਠੀਕ ਹੈ ਜੀ। ਉਹ ਹੋਇਆ ਫਗਵਾੜਾ ਵਿਖੇ, ਠੀਕ ਹੈ ਜੀ। ਸੋ ਇਸ ਲੜਾਈ ਤੋਂ ਬਾਅਦ ਜੋ ਹਰਗੋਬਿੰਦ ਸਿੰਘ ਜੀ ਮਹਾਰਾਜ ਸਨ, ਉਹਨਾਂ ਨੇ ਕੀਰਤਪੁਰ ਸਾਹਿਬ ਮੂਵ ਕਰਤਾ ਸੀਗਾ, ਕੀਰਤਪੁਰ ਰਹਿ ਕੇ ਜਾ ਕੇ ਵਸਣਾ ਵਸਣਾ ਸ਼ੁਰੂ ਕਰ ਦਿੱਤਾ ਸੀਗਾ ਤੇ ਕੀਰਤਪੁਰ ਜਾ ਕੇ ਵਸ ਗਏ ਸੀਗੇ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਸੋਲਾਂ ਸੌ ਪੰਤਾਲੀ ਈਸਵੀ ਵਿੱਚ ਕੀਰਤਪੁਰ ਸਾਹਿਬ ਵਿਖੇ ਹੀ ਗੁਰੂ ਹਰਗੋਬਿੰਦ ਸਿੰਘ ਜੀ ਜੋਤੀ ਜੋਤ ਸਮਾਉਂਦੇ ਨੇ ਜੀ। ਸੋ ਗੁਰੂ ਹਰਗੋਬਿੰਦ ਮਹਾਰਾਜ ਜੀ ਜੋ ਸੀਗੇ, ਉਹ ਸੋਲਾਂ ਸੌ ਪੰਤਾਲੀ ਈਸਵੀ ਵਿੱਚ ਕੀਰਤਪੁਰ ਸਾਹਿਬ ਵਿਖੇ ਹੀ ਜੋਤੀ ਜੋਤ ਸਮਾ ਜਾਂਦੇ ਨੇ, ਠੀਕ ਹੈ ਜੀ। ਸੋ ਇਹਨਾਂ ਤੋਂ ਬਾਅਦ ਗੁਰੂ ਹਰਗੋਬਿੰਦ ਸਿੰਘ ਜੀ ਤੋਂ ਬਾਅਦ ਗੁਰੂ ਹਰਰਾਏ ਜੀ ਜੋ ਸੀਗੇ, ਉਹ ਸਿੱਖਾਂ ਦੇ ਸੱਤਵੇਂ ਗੁਰੂ ਬਣੇ, ਠੀਕ ਹੈ ਜੀ। ਸੋ ਆਪ ਅੱਜ ਗੁਰੂ ਹਰਗੋਬਿੰਦ ਸਿੰਘ ਜੀ ਬਾਰੇ ਪੜ੍ਹ ਚੁੱਕੇ ਹਾਂ ਜੀ। ਇਸ ਤੋਂ ਬਾਅਦ ਆਪਾਂ ਗੁਰੂ ਹਰਰਾਏ ਜੀ, ਹਰਕ੍ਰਿਸ਼ਨ, ਗੁਰੂ ਤੇਗ ਬਹਾਦਰ ਜੀ ਅਤੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਬਾਰੇ ਪੜਾਂਗੇ। ਸੋ ਮੈਂ ਉਮੀਦ ਕਰਦਾ ਤੁਹਾਨੂੰ ਆਹ ਕਲਾਸਿਸ ਬਹੁਤ ਵਧੀਆ ਲੱਗ ਰਹੀਆਂ ਹੋਣਗੀਆਂ ਜੀ। ਤੁਸੀਂ ਆਪਣੇ ਦੋਸਤਾਂ ਨਾਲ, ਮਿੱਤਰਾਂ ਨਾਲ ਆਹ ਆਪਣੀਆਂ ਜੋ ਕਲਾਸਿਸ ਉਹਨਾਂ ਨੂੰ ਸ਼ੇਅਰ ਕਰ ਸਕਦੇ ਹੋ ਜੀ, ਉਹਨਾਂ ਨੂੰ ਫੋਲੋ ਕਰਵਾ ਸਕਦੇ ਹੋ ਆਪਣੇ ਚੈਨਲ ਨੂੰ ਤੇ ਸਾਡੀ ਵੱਧ ਤੋਂ ਵੱਧ ਸਪੋਰਟ ਕਰ ਸਕਦੇ ਹੋ ਜੀ। ਸੋ ਇਸ ਦੀ ਪੀਡੀਐਫ ਤੁਹਾਨੂੰ ਸਾਡੇ ਟੈਲੀਗ੍ਰਾਮ ਚੈਨਲ ElevenHstudy ਤੇ ਮਿਲੂਗੀ ਜੀ, ਠੀਕ ਹੈ ਜੀ। ਸੋ ਮੈਂ ਸਭ ਨੂੰ ਬੇਨਤੀ ਕਰਦਾ ਜੀ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਅਤੇ ਫੋਲੋ ਕੀਤਾ ਜਾਵੇ, ਸੋ ਤਾਂ ਜੋ ਅਸੀਂ ਤੁਹਾਡੇ ਲਈ ਆਉਣ ਵਾਲੇ ਸਮੇਂ 'ਚ ਇਸ ਤੋਂ ਵੀ ਵਧੀਆ ਵਧੀਆ ਕਲਾਸਿਸ ਪੰਜਾਬ ਜੀਕੇ ਦੀਆਂ, ਕੰਪਿਊਟਰ ਦੀਆਂ, ਪੰਜਾਬੀ ਦੀਆਂ, ਸੋ ਪੂਰਾ ਸਿਲੇਬਸ ਜੋ ਆਪਣਾ ਪੀ ਟ੍ਰਿਪਲ ਐਸ ਬੀ ਤੇ ਪੰਜਾਬ ਪੁਲਿਸ ਦਾ ਹੁੰਦਾ, current affair current affair, static G K, ਸਾਰਾ ਹੌਲੀ ਹੌਲੀ ਲੈ ਕੇ ਆਉਂਦੇ ਰਹੀਏ। ਸੋ ਆਪਾਂ ਇਸ ਕਲਾਸ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਸੋ ਮੈਂ ਤੁਹਾਨੂੰ ਬਹੁਤ।
ਤੁਹਾਡੇ ਅੱਗੇ ਬਹੁਤ ਬੇਨਤੀ ਕਰਦਾ ਜੀ ਕਿ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕੀਤਾ ਜਾਵੇ ਤੇ ਫੋਲੋ ਕੀਤਾ ਜਾਵੇ। ਸੋ ਸਾਰਿਆਂ ਦਾ ਧੰਨਵਾਦ ਜੀ। ਸੋ ਮਿਲਦੇ ਹਾਂ ਆਪਾਂ ਅਗਲੀ ਕਲਾਸ 'ਚ, ਗੁਰੂ ਹਰਰਾਏ ਜੀ। ਠੀਕ ਹੈ ਜੀ, ਧੰਨਵਾਦ ਜੀ।